ਇੱਕ ਪਾਸੇ ਜਿੱਥੇ ਪੰਜਾਬ ਦੀ ਜਵਾਨੀ ਨਸ਼ਿਆਂ ਦੇ ਦਲਦਲ ਵਿੱਚ ਫਸੀ ਹੋਈ ਹੈ, ਉੱਥੇ ਹੀ ਉਹਨਾਂ ਨੂੰ ਨਸ਼ੇ ਦਲਦਲ ਵਿੱਚੋਂ ਬਾਹਰ ਕੱਢਣ ਲਈ ਵੱਖ-ਵੱਖ ਸਮਾਜ ਸੇਵੀਆਂ, ਸਰਕਾਰ ਵੱਲੋਂ ਅਤੇ ਪੰਜਾਬ ਪੁਲਿਸ ਵੱਲੋਂ ਉਪਰਾਲਾ ਵੀ ਕੀਤਾ ਜਾ ਰਿਹਾ ਹੈ ਅਤੇ ਜੇਕਰ ਕੋਈ ਨਸ਼ਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕਰਦਾ ਹੈ ਤਾਂ ਪੰਜਾਬ ਪੁਲਿਸ ਸਰਕਾਰ ਉਸ ਦਾ ਸਨਮਾਨਿਤ ਵੀ ਕਰਦੀ ਹੈ। ਹੁਣ ਤੁਸੀਂ ਜੋ ਤਸਵੀਰਾਂ ਵਿੱਚ ਦੇਖ ਰਹੇ ਹੋ, ਇਹ ਨਿੱਕਾ ਬੱਚਾ ਯੂਕੇ ਦੀ ਪੜ੍ਹਾਈ ਕਰਦਾ ਹੈ ਅਤੇ ਇਸ ਵੱਲੋਂ ਨਸ਼ਿਆਂ ਦੇ ਖਿਲਾਫ ਅਬੋਹਰ ਤੋਂ ਲੈ ਕੇ ਲੁਧਿਆਣਾ ਤੱਕ ਇੱਕ ਜਿਹੜੀ ਦੌੜ ਲਾਈ ਜਾ ਰਹੀ, ਜੋ ਕਿ ਪਿਛਲੇ ਦਿਨੀ ਫਰੀਦਕੋਟ ਪਹੁੰਚਿਆ ਅਤੇ ਫਰੀਦਕੋਟ ਪੁਲਿਸ ਵੱਲੋਂ ਥਾਣਾ ਸਦਰ ਦੇ ਐਸਐਚਓ ਗੁਰਿੰਦਰ ਸਿੰਘ ਵੱਲੋਂ ਉਸ ਦਾ ਖਾਸ ਸਨਮਾਨ ਕੀਤਾ ਗਿਆ। ਓਕੇ ਬੱਚੇ ਦੇ ਪਿਤਾ ਨੇ ਦੱਸਿਆ ਕਿ ਉਹ ਯੂਕੇ ਦੀ ਪੜ੍ਹਾਈ ਕਰਦਾ ਹੈ ਅਤੇ ਉਹ ਅਬੋਹਰ ਦੇ ਨੇੜੇ ਪਿੰਡ ਕਿਲਿਆਂਵਾਲੀ ਦੇ ਰਹਿਣ ਵਾਲੇ ਨੇ। ਉਹਨਾਂ ਕਿਹਾ ਕਿ ਉਹ ਬੱਚੇ ਦੇ ਜ਼ਰੀਏ ਇੱਕ ਮੈਸੇਜ ਦੇਣਾ ਚਾਹੁੰਦੇ ਨੇ ਕਿ ਨਸ਼ਿਆਂ ਤੋਂ ਦੂਰ ਰਿਹਾ ਜਾਵੇ। ਉਹਨਾਂ ਕਿਹਾ ਕਿ ਇਹ ਬੱਚਾ 245 ਕਿਲੋਮੀਟਰ ਦਾ ਜਿਹੜਾ ਸਫ਼ਰ ਤੈਅ ਕਰੇਗਾ ਅਤੇ ਲੁਧਿਆਣਾ ਵਿੱਚ ਸਮਾਜ ਸੇਵੀ ਅਨਮੋਲ ਕਵਾਤਰਾ ਨੂੰ ਵੀ ਉਹ ਮਿਲ ਗਿਆ, ਕਿਉਂਕਿ ਉਹ ਬੱਚਾ ਉਸ ਦਾ ਬਹੁਤ ਵੱਡਾ ਫੈਨ ਹੈ। 245 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਲੁਧਿਆਣਾ ਪਹੁੰਚਣ ਵਾਲੇ ਬੱਚੇ ਨੂੰ Faridkot khabarnama ਦੀ ਟੀਮ ਸਲਾਮ ਕਰਦੀ ਹੈ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਵੀ ਇਸ ਬੱਚੇ ਦੀ ਹੌਸਲਾ ਅਫਜ਼ਾਈ ਕਰੋਗੇ ਅਤੇ ਇਹ ਬੱਚਾ ਆਪਣੇ ਮਕਸਦ ਤੱਕ ਪਹੁੰਚੇ ਅਤੇ ਪੰਜਾਬ ਨੂੰ ਜੋ ਨਸ਼ਿਆਂ ਦੇ ਦਲਦਲ ਵਿੱਚ ਕੱਢਣ ਵਿੱਚ ਜੋ ਕੋਸ਼ਿਸ਼ ਕੀਤੀ ਹੈ, ਉਹ ਸਫਲ ਹੋਵੇ। ਤੁਸੀਂ ਵੀ ਸੁਣੋ ਇਸ ਮੌਕੇ ਕੀ ਕਿਹਾ ਬੱਚੇ ਦੇ ਪਿਤਾ ਅਤੇ ਨਾਲ ਹੀ ਸਦਰ ਥਾਣੇ ਦੇ ਐਸਐਚਓ ਗੁਰਿੰਦਰ ਸਿੰਘ ਨੇ।
ਇਹ ਆਪਣਾ ਜਵਾਕ ਹੈਗਾ ਜੀ ਮੁਹੱਬਤ, ਅਬੋਹਰ ਤੋਂ ਲੁਧਿਆਣੇ ਪੈਦਲ ਦੌੜ ਕੇ ਜਾ ਰਿਹਾ ਹੈ ਅਤੇ ਇਹੀ ਸੰਦੇਸ਼ਾ ਦੇਣਾ ਚਾਹੁੰਦੇ ਹਾਂ ਵੀ ਨਸ਼ਿਆਂ ਤੋਂ ਦੂਰ ਰਹੋ ਅਤੇ ਅਨਮੋਲ ਕਵਾਤਰਾ ਜੀ ਕੋਲ ਜਾ ਰਿਹਾ, ਇਹਦਾ ਫੈਨ ਹੈਗਾ ਜੀ।
ਤੇ ਤੁਸੀਂ ਕਿੱਥੋਂ ਤੋਂ ਕਿੰਨਾ ਦਾ ਟੂਰ ਕਿੰਨੇ ਦਿਨਾਂ ਚ ਕੱਢੋਗੇ?
ਅਸੀਂ 35 ਕਿਲੋਮੀਟਰ ਕੱਢ ਦਿੰਦੇ ਹਾਂ ਜੀ, 30 ਕਿਲੋਮੀਟਰ, 35 ਕਿਲੋਮੀਟਰ ਜੀ।
ਤੇ ਸਮਾਜ ਨੂੰ ਕਿਸ ਤਰ੍ਹਾਂ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਇਸ ਤਰ੍ਹਾਂ ਛੋਟਾ ਜਿਹਾ ਬੱਚਾ?
ਇਹ ਛੋਟਾ ਬੱਚਾ ਬਸ ਸਾਡੇ ਲਈ ਛੋਟਾ ਬੱਚਾ ਜੀ ਅਤੇ ਪਰ ਬਹੁਤ ਵਧੀਆ ਇਹ ਬੱਚਾ ਮਿਹਨਤ ਕਰ ਰਿਹਾ ਜੀ, 2.5 ਸਾਲਾਂ ਤੋਂ ਮਿਹਨਤ ਕਰ ਰਿਹਾ, 10 ਕਿਲੋਮੀਟਰ ਡੇਲੀ ਰਨਿੰਗ ਕਰਦਾ ਜੀ।
ਕਿੰਨੀ ਉਮਰ ਬੱਚੇ ਦੀ, ਕਿਹੜੀ ਕਲਾਸ ਹੈ ਤੇ ਕਿੰਨੇ ਭੈਣ ਭਰਾ ਨੇ?
ਇਹ ਇਕੱਲਾ ਹੀ ਹੈਗਾ ਜੀ ਬਸ ਅਤੇ UKG 'ਚ ਹਾਲੇ ਪੜ੍ਹਦਾ।
ਤੇ ਕਾਰੋਬਾਰ, ਤੁਸੀਂ ਕਾਰੋਬਾਰ ਕਰਦੇ ਹੋ?
ਆਪਣਾ ਕਟਿੰਗ ਦਾ ਕੰਮ ਹੈਗਾ ਜੀ।
ਤੇ ਬੱਚੇ ਨਾਲ ਹੀ ਨਜ਼ਰ ਆਉਂਦੇ?
ਹਾਂਜੀ, ਬੱਚੇ ਨੂੰ ਮੈਂ ਨਾਲ ਰੱਖਦਾ ਜੀ। ਸੁਬਾਹ ਆਪਣੇ ਪਿੰਡ ਕਿੱਲਿਆਂ ਵਾਲੀ ਹੈਗਾ ਅਤੇ ਅਬੋਹਰ ਦੇ ਲਾਗੇ ਕਿੱਲਿਆਂ ਵਾਲੀ, ਅਤੇ ਉੱਥੇ ਗਰਾਊਂਡ 'ਚ ਸੁਬਾਹ ਰਨਿੰਗ ਕਰਦਾ ਜੀ ਅਤੇ ਸ਼ਾਮ ਨੂੰ ਅਬੋਹਰ ਕਰਦਾ ਜੀ।
ਤੇ ਸਾਰਾ ਰਸਤਾ ਪੈਦਲ ਜਾ ਕੇ ਕਰਨਾ?
ਪੈਦਲ, ਬਸ ਇਹਨੂੰ ਸ਼ੌਂਕ ਹੈਗਾ ਜੀ।
ਠੀਕ ਹੈ ਜੀ। ਤੇ ਪਰਿਵਾਰ ਚ ਹੋਰ ਕੌਣ ਕੌਣ ਨੇ ਆਪਣੇ?
ਬਸ ਮਾਤਾ ਅਤੇ ਡੈਡੀ ਗੁਜ਼ਰੇ ਹੋਏ ਨੇ ਜੀ ਅਤੇ ਇੱਕ ਬ੍ਰਦਰ ਹੈਗਾ ਜੀ, ਉਹਨਾਂ ਦੀ ਮੈਰਿਜ ਹੋਈ ਹੋਈ ਹੈ ਅਤੇ ਬਸ ਇੱਕ ਕਰਦੀ ਹੈ ਜੀ।
ਠੀਕ ਹੈ। ਨਸ਼ਿਆਂ ਤੋਂ ਦੂਰ ਨਹੀਂ ਆ ਰਿਹਾ, ਕਿਸ ਤਰ੍ਹਾਂ ਲੱਗਦਾ, ਸਮਾਜ ਨੂੰ ਕਿਸ ਤਰ੍ਹਾਂ ਮੈਸੇਜ ਦੇਣਾ ਪਬਲਿਕ ਨੂੰ?
ਇੱਕ ਮੁਹੱਬਤ ਨਾਂ ਦਾ ਬੇਟਾ ਕੋਈ ਮੇਰੇ ਪਿੰਡਾਂ ਵੱਲ ਦਾ ਹੀ ਹੈ, ਜੋ ਬੱਚਾ ਚੱਲ ਕੇ ਇੱਥੋਂ ਅਬੋਹਰ ਤੋਂ ਚੱਲ ਕੇ ਲੁਧਿਆਣੇ ਤੱਕ 227 45 ਕਿਲੋਮੀਟਰ ਬਣਦਾ, ਉੱਥੋਂ ਤੱਕ ਜਾਊਗਾ ਦੌੜ ਕੇ ਜੀ। ਬਹੁਤ ਵਧੀਆ ਮੈਸੇਜ ਹੈ, ਨਸ਼ਿਆਂ ਦੇ ਖਿਲਾਫ ਮੈਸੇਜ ਹੈ ਇਹਦਾ, ਬਹੁਤ ਵਧੀਆ। ਉੱਥੋਂ ਅਨਮੋਲ ਕਵਾਤਰਾ ਨਾਲ ਜੋ ਸਮਾਜ ਸੇਵੀ ਹੈ, ਉਹਦੇ ਨਾਲ ਇਹਨੇ ਮੁਲਾਕਾਤ ਕਰਨੀ ਹੈ ਕਿ ਉਹ ਨਸ਼ਿਆਂ ਦੇ ਖਿਲਾਫ ਵਿੱਢੀ ਮੁਹਿੰਮ ਬਹੁਤ ਵਧੀਆ ਹੈ ਬੱਚੇ ਦੀ।
ਲੱਗਦਾ ਲੋਕਾਂ ਨੂੰ ਸਾਥ ਦੇਣਾ ਚਾਹੀਦਾ, ਜਿਸ ਤਰ੍ਹਾਂ ਬੱਚੇ ਜਿਸ ਤਰ੍ਹਾਂ ਅੱਗੇ ਆ ਰਹੇ ਨੇ ਹੁਣ।
ਬਿਲਕੁਲ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਬੱਚੇ ਦਾ, ਬੱਚੇ ਵਾਂਗੂ ਅੱਗੇ ਆਉਣਾ ਚਾਹੀਦਾ ਹੈ, ਪੁਲਿਸ ਦਾ ਵੀ ਸਹਿਯੋਗ ਕਰਨਾ ਚਾਹੀਦਾ ਇਹਨਾਂ ਨੂੰ।